ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ ਦਸ ਤੇ ਆਪਾਂ ਪਹੁੰਚੇ ਆ ਜੀ ਛਪਾਰ ਦੇ ਮੇਲੇ, ਜਿਹੜਾ ਚੌਦਾਂ ਤਰੀਕ ਤੱਕ ਭਰਨਾ ਤੇ ਫੁੱਲ ਇਕੱਠ ਹੋ ਰਿਹਾ। ਤੇ ਹੁਣ ਆਪਾਂ ਪਹੁੰਚ ਚੁੱਕੇ ਆ ਜੀ। ਟਾਈਮ ਦੀ ਗੱਲ ਕਰੀਏ ਤਾਂ ਲਗਭਗ ਪੌਣੇ ਕੁ ਛੇ ਦੇ ਕਰੀਬ ਹੋ ਗਿਆ। ਤੇ ਤੇ ਬਾਕੀ ਤੁਹਾਨੂੰ ਦਿਖਾਉਣੇ ਆ ਜੀ, ਆਪਾਂ ਆਪਣਾ ਮੋਟਰਸਾਈਕਲ ਕਰਤਾ ਸਟੈਂਡ ਤੇ ਪਾਰਕ। ਲਓ ਜੀ ਦਿਖਾਉਣੇ ਆ। ਤੇ ਦੁਕਾਨਾਂ ਹੋ ਗਈਆਂ ਸਟਾਰਟ। ਵੈਸੇ ਤਾਂ ਇੱਕ ਕਿਲੋਮੀਟਰ ਤੋਂ ਪਿੱਛੋਂ ਹੀ ਦੁਕਾਨਾਂ ਸਟਾਰਟ ਹੋ ਗਈਆਂ ਸੀ ਤੇ ਅਜੇ ਕਾਫੀ ਦੂਰ ਹੈ, ਕਿਉਂਕਿ ਅੱਗੋਂ ਸੂਰਜ ਵੀ ਪੈ ਰਿਹਾ ਤੇ ਹਜੇ ਦੋ ਕਿਲੋਮੀਟਰ ਆਪਾਂ ਨੂੰ ਪੈਦਲ ਜਾਣਾ ਪੈਣਾ। ਤੇ ਆਹ ਦੇਖ ਸਕਦੇ ਹੋ ਦੁਕਾਨਾਂ ਆਹ ਬਹੁਤ ਹੋ ਰਹੇ। ਅਸੀਂ ਪਿੱਛੋਂ ਦੁਕਾਨਾਂ ਤੋਂ ਕਿਲੋਮੀਟਰ ਤੋਂ ਦੇਖਦੇ ਆਉਂਦੇ ਆ। ਤੇ ਆਹ ਗੋਲ ਗੋਲ ਪਾਥੀਆਂ ਜਿਹੀਆਂ ਬਹੁਤ ਪਈਆਂ ਨੇ ਤੇ ਹੈ ਪਤਾ ਨਹੀਂ ਕੀ ਆ ਵੈਸੇ। ਚਲੋ ਆਉਂਦੇ ਹੋਏ ਖਾਵਾਂਗੇ ਤੇ ਦੇਖਾਂਗੇ ਵੀ ਕੀ ਆ। ਲਓ ਜੀ ਇਕੱਠ ਦੇਖੋ ਜੀ ਕਿੰਨਾ ਇਕੱਠ ਬਹੁਤ ਆ ਤੇ ਸਾਰੇ ਪਾਸੇ ਜਾਮ ਹੀ ਜਾਮ ਲੱਗੇ ਹੋਏ ਨੇ। ਲਓ ਜੀ ਸਿੱਧੀ ਐਂਟਰੀ ਹੈਗੀ ਆ ਤੇ ਜਿਹੜਾ ਹੈਗੀ ਆ ਗੱਡੀਆਂ ਕਾਰਾਂ ਵਾਲਾ ਕੰਮ ਆ। ਤੇ ਆ ਦੇਖੋ ਜੀ, ਤੇ ਬਲੱਡ ਡੋਨੇਟ ਕੈਂਪ ਵੀ ਲੱਗਿਆ ਹੋਇਆ, ਬਾਕੀ ਪਕੌੜੇ ਤੇ ਸਬੀਲ ਆ ਗਈ
ਲੜਾਈ ਹੋਏ ਦਸ ਬੰਦੇ ਮਾਰ ਦੂਗਾ। ਹੁਣ ਆਪਾਂ ਸਮਝਾਂਗੇ, ਹੁਣ ਆਪਾਂ ਤਾਂ ਕਰਨਾ ਘਰ ਨਹੀਂ ਰਹਿੰਦੇ ਇਹ।
ਹੈ।
ਇਹ ਬਾਹਰ ਆਜ਼ਾਦ ਹੁੰਦੇ ਆ, ਆਜ਼ਾਦ ਪੰਛੀ ਫਿਰ ਉਹਦੀ ਬੋਲ ਆ।
ਅੱਛਾ ਆ ਦੇਖ ਹੁਣ ਬਾਈ ਨੇ ਪਲੇਟ ਚੱਕ ਕੇ ਲਾਤੀ। ਪਹਿਲਾਂ ਇੱਕ ਨੇ ਕਰਦੇ ਨੇ।
ਹਵਾ ਚੱਲਦੀ ਵੀਰੇ, ਹੁਣ ਕਿੰਨਾ ਤਾਪਮਾਨ ਹਵਾ ਦਾ ਚੱਲਦਾ ਪਿਆ ਤੇ ਹਵਾ ਤੇ ਕੋਈ ਚੀਜ਼ ਰੁਕੀ ਅੱਜ ਤੱਕ?
ਲੈ ਲਾ ਵੀ ਇੱਥੇ ਹੁੰਦਾ ਫਰਾਡ, ਆਪਣਾ ਧਿਆਨ ਨਾਲ। ਮੁੰਡਿਆਂ ਨੇ ਪੀ ਲਿਆ ਪਾਣੀ ਤੇ ਹੁਣ ਪੈਸੇ ਮੰਗ ਰਹੇ ਨੇ ਤੇ ਹੁਣ ਪੈਸੇ ਹੈ ਹੀ ਨਹੀਂ ਇਹਨਾਂ ਕੋਲ। ਕਹਿਣਾ ਚਾਹੋਗੇ ਕੁਛ?
ਸਾਨੂੰ ਤਾਂ ਜੀ ਫ੍ਰੀ ਆ ਪਾਣੀ ਜੀ।
ਚਲੋ
ਤੀਹ ਹਜ਼ਾਰ ਰੁਪਇਆ ਕਿਰਾਇਆ ਖਾਲੀ ਦੁਕਾਨਾਂ ਦਾ।
ਬਾਈ ਪਲੇਟ ਬਾਈਆਂ ਨੇ ਬਾਅਦ ਚੋਂ ਸਿੱਧੀ ਕਰ ਲਈ, ਪਹਿਲਾਂ ਲੰਬੀ ਪਾਈ ਹੋਈ ਸੀ ਇਹਨਾਂ। ਤੇ ਆ ਜਾਓ ਚੱਲੀਏ। ਗੋਲੂ ਉਹਨਾਂ ਦਾ ਹੋ ਗਿਆ ਰਗੜਾ। ਤੇ ਲਓ ਜੀ ਘੁੰਮ ਫਿਰ ਕੇ ਦੇਖਦੇ ਆ ਮੇਲੇ ਦੀਆਂ ਰੌਣਕਾਂ। ਤੇ ਦੁਕਾਨਾਂ ਲੱਗੀਆਂ ਵੀਆਂ ਨੇ, ਫੁੱਲ ਬੂਟੇ ਪਏ ਨੇ ਸਾਰੇ ਤੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ, ਪੂਰੇ ਪੰਜਾਬ ਦੇ ਵਿੱਚੋਂ ਲੋਕ ਆਉਂਦੇ ਨੇ। ਲਓ ਜੀ ਝੂਲੇ ਦੇਖ ਰਹੇ ਹੋ, ਇੱਥੋਂ ਸਾਰਾ ਦਿਖਾਈ ਦੇ ਰਿਹਾ। ਤੇ ਬਾਕੀ ਅੱਗੇ ਚੱਲਦੇ ਆ, ਹਜੇ ਬਹੁਤ ਪਿੱਛੇ ਆ, ਘੱਟੋ ਘੱਟ ਕਿਲੋ ਦੋ ਕਿਲੋਮੀਟਰ ਆਪਾਂ ਨੂੰ ਤੁਰਨਾ ਪਊਗਾ। ਤੇ ਆ ਗਏ ਜੀ ਗੁੱਡੇ। ਚੱਲ ਫਿਰ ਕੇ ਮੇਲਾ ਦਿਖਾਉਣੇ ਆ ਸਾਰਾ। ਤੇ ਇੱਕ ਹੋਰ ਗੱਲ ਦੱਸ ਦਈਏ ਜੀ, ਇਹ ਮੇਲਾ ਆਪਾਂ ਕਾਪੀਆਂ ਕਿਤਾਬਾਂ ਦੇ ਵਿੱਚ ਜ਼ਿਆਦਾਤਰ ਪੜ੍ਹ ਰਹੇ ਹਾਂ, ਛੇਵੀਂ ਸੱਤਵੀਂ ਤੋਂ ਪੜ੍ਹਦੇ ਆ ਰਹੇ ਹਾਂ। Chhapar da mela ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਤੇ ਮਾਲਵੇ ਦਾ ਸਭ ਤੋਂ ਵੱਡਾ ਮੇਲਾ ਮੰਨਿਆ ਜਾਂਦਾ। ਤੇ ਜੇ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੀ ਜੇ ਜ਼ਿਆਦਾ ਨਹੀਂ ਤਾਂ ਲਗਭਗ ਟੌਪ ਪੰਜ ਦੇ ਮੇਲਿਆਂ ਦੇ ਵਿੱਚੋਂ ਆਉਂਦਾ ਜੀ ਇਹ ਮੇਲਾ। ਤੇ ਬਾਕੀ ਰਾਤ ਦੇ ਵਿਊ ਵੀ ਤੁਹਾਨੂੰ ਦਿਖਾਵਾਂਗੇ, ਰਾਤ ਨੂੰ ਬਹੁਤ ਇਕੱਠ ਹੁੰਦਾ। ਤੇ ਬਾਕੀ ਅੱਗੇ ਜਾ ਕੇ ਇਕੱਠੇ ਇਕੱਠਾ ਤੁਸੀਂ ਦੇਖ ਸਕਦੇ ਹੋ। ਤੇ ਸੰਗਤਾਂ ਬਹੁਤ ਆਉਂਦੀਆਂ ਨੇ ਦੂਰੋਂ ਦੂਰੋਂ, ਪੂਰੇ ਪੂਰੇ ਪੰਜਾਬ ਵਿੱਚੋਂ ਛੱਡੋ ਬਾਹਰੋਂ ਵੀ ਆਉਂਦੇ ਨੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੋਂ ਕਿੱਥੋਂ ਆਉਣੇ ਹੋ ਤੇ ਇਕੱਠ ਕਿੰਨਾ ਹੋ ਗਿਆ। ਤੇ ਦਿਨ ਵੀ ਛਿਪਣ ਲੱਗ ਗਿਆ। ਤੇ ਮੈਨੂੰ ਲੱਗਦਾ ਵੀ ਜਿੱਡੇ ਜਿੱਡੇ ਝੂਲੇ ਇੱਥੇ ਹੁੰਦੇ ਨੇ ਆਪਣੇ ਲਵੇ ਲਾਉਣੇ ਮੇਲਿਆਂ ਤੇ ਕਿਤੇ ਵੀ ਨਹੀਂ ਹੁੰਦੇ ਹੈਗੇ। ਤੇ ਝੂਲੇ ਅਣਗਿਣਤੇ ਹੁੰਦੇ ਨੇ, ਕਿਸ਼ਤੀਆਂ, ਝੂਲੇ, ਰੇਲ ਗੱਡੀਆਂ ਜਾਂ ਹੋਰ ਜੋ ਵੀ ਇੰਜੋਇਮੈਂਟ ਕਰਨ ਦੇ ਸਾਧਨ ਨੇ ਉਹ ਬਹੁਤ ਜ਼ਿਆਦਾ ਹੁੰਦੇ ਨੇ ਇੱਥੇ। ਤੇ ਬਾਕੀ ਚੱਲ ਕੇ ਪਹਿਲਾਂ ਨਮਸਤਕ ਹੁੰਦੇ ਆ ਤੇ ਜਾਂਦੇ ਜਾਂਦੇ ਨਾਲੇ ਮੇਲਾ ਦਿਖਾਉਂਦੇ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ ਕੌਣ ਮੇਲੇ ਤੇ ਆਇਆ ਤੇ ਕੌਣ ਕੌਣ ਆਪਣੀ ਵੀਡੀਓ ਦੇਖ ਰਿਹਾ। ਤੇ ਬਾਕੀ ਗੁਣਗਾਨ ਚੱਲ ਰਹੇ ਨੇ ਮੰਦਿਰ ਦੇ ਵਿੱਚ, ਤੇ ਚੱਲ ਕੇ ਕਰਾਉਣੇ ਆ ਦਰਸ਼ਨ। ਤੇ ਆਜੋ ਜੀ, ਜਿਹੜੀਆਂ ਚੀਜ਼ਾਂ ਹੋਰ ਮੇਲਿਆਂ ਦੇ ਵਿੱਚ ਨਹੀਂ ਹੁੰਦੀਆਂ ਹੈਗੀਆਂ ਉਹ ਚੀਜ਼ਾਂ ਇੱਥੇ ਮਿਲ ਜਾਣਗੀਆਂ ਤੁਹਾਨੂੰ, ਕਿਉਂਕਿ ਹੁਣ ਆਪਾਂ ਪਿੱਛੇ ਬਹੁਤ ਮੇਲੇ ਦੇਖੇ ਨੇ, ਨਾ ਤਾਂ ਐਡੇ ਐਡੇ ਝੂਲੇ ਮਿਲਣ। ਜਿਉਂ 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 ਆਪਾਂ ਲਵੇ ਜਾ ਰਹੇ ਹਾਂ ਤਿਉਂ ਤਿਉਂ ਆਪਣੀ ਵੀ ਐਕਸਾਈਟਮੈਂਟ ਵੱਧ ਰਹੀ ਆ। ਰਾਤ ਨੂੰ ਲੋਕੇਸ਼ਨ ਦੇਖਣ ਵਾਲੀ ਹੁੰਦੀ ਹੈ ਇਹ, ਤੇ ਲਾਈਟਿੰਗ ਪੂਰੀ ਹੁੰਦੀ ਆ ਤੇ ਪੂਰਾ ਇੰਜੋਇਮੈਂਟ ਕਰ ਸਕਦੇ ਆਪਾਂ। ਕਾਰ ਪਾਰਕਿੰਗ ਆ ਉਰੇ ਥਾਂ ਥਾਂ ਤੇ ਮਿਲ ਜਾਣਗੀਆਂ। ਪੰਜਾਹ ਰੁਪਏ ਟਿਕਟ ਆ ਤੇ ਆਪਾਂ ਵੀ ਕਾਰ ਮੋਟਰਸਾਈਕਲ ਪਾਰਕ ਕਰਤਾ ਆਪਣਾ, ਪੰਜਾਹ ਰੁਪਏ ਲੈਣੇ, ਮੈਨੂੰ ਲੱਗਦਾ ਗੱਡੀ ਦੇ ਹੋਊਗਾ ਸੌ ਰੁਪਇਆ। ਹੈ ਸਾਰਾ ਕੁਝ ਮਹਿੰਗਾ ਹੀ ਉਰੇ, ਪਹਿਲਾਂ ਗੋਲੂ ਹੁਣਾਂ ਨਾਲ ਫਰਾਡ ਹੋਏ ਗਿਆ ਵੈਸੇ। ਤੇ ਪਾਰ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ, ਮਾਲਵੇ ਦਾ ਸਭ ਤੋਂ ਵੱਡਾ ਮੇਲਾ ਮੰਨਿਆ ਜਾਂਦਾ। ਤੇ ਇੱਥੇ ਗੇਮਜ਼ ਵੀ ਖੇਡੀਆਂ ਜਾਂਦੀਆਂ ਨੇ, ਜਿਵੇਂ ਬਾਈ ਖੇਡ ਰਿਹਾ ਗਲਾਸਾਂ ਦੇ ਉੱਤੇ, ਐਦਾਂ ਦੀਆਂ ਬਹੁਤ ਗੇਮਾਂ ਮਿਲ ਜਾਣਗੀਆਂ। ਆਹ ਦੇਖੋ ਜੀ, ਇਹ ਸਾਰੀਆਂ ਗੇਮਾਂ ਨੇ ਉਰੇ, ਤੇ ਨਿਸ਼ਾਨੇ ਲਾਉਣੇ, ਇਹ ਸਾਰੀਆਂ ਗੇਮਾਂ ਹੀ ਨੇ। ਆ ਜਿਵੇਂ ਕੜੇ ਪਾ ਕੇ ਤੁਸੀਂ ਆਪਣਾ ਕੋਈ ਵੀ ਚੀਜ਼ ਜਿੱਤ ਸਕਦੇ ਹੋ। ਮਨੋਰੰਜਨ ਫਨ ਫਨ ਗੇਮ 'ਚ ਪਕੌੜਿਆਂ ਦੀਆਂ ਦੁਕਾਨਾਂ ਤਾਂ ਵਾਧੂ ਹੁੰਦੀਆਂ ਹੀ ਹੁੰਦੀਆਂ ਨੇ ਮੇਲਿਆਂ ਤੇ। ਬਾਕੀ ਮੈਡੀਕਲ ਮੁਫਤ ਕੈਂਪ ਵੀ ਲੱਗਦੇ ਨੇ ਇੱਥੇ, ਜੇ ਕੋਈ ਉਨੀ ਇੱਕੀ ਹੁੰਦੀ ਆ ਤਾਂ ਤੁਸੀਂ ਆਪਣਾ ਦਵਾਈ ਵਗੈਰਾ ਬੂਟੀ ਵਗੈਰਾ ਲੈ ਸਕਦੇ ਹੋ। ਲਓ ਜੀ, ਜੇ ਬੱਚਿਆਂ ਨੇ ਇੰਜੋਇਮੈਂਟ ਕਰਨੀ ਆ ਸਵੀਮਿੰਗ ਪੂਲ ਦੀ, ਆਹ ਦੇਖ ਸਕਦੇ ਹੋ ਤੁਸੀਂ, ਕਿਸ਼ਤੀਆਂ ਚਲਾਉਂਦੇ ਨੇ ਬੱਚੇ। ਤੇ ਇਹ ਜ਼ਿਆਦਾਤਰ ਇਸ ਬੜੇ ਮੇਲਿਆਂ ਦੇ ਵਿੱਚ ਇਹੋ ਜਿਹੀ ਇੰਜੋਇਮੈਂਟ ਮਿਲਦੀ ਆ, ਕਿਉਂਕਿ ਛੋਟੇ ਮੇਲਿਆਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ।
ਝੂਲਾ ਦੇਖੋ ਜੀ ਕਿੱਡਾ। ਬਾਕੀ ਇਦਾਂ ਦੇ ਇੱਕ ਨਹੀਂ ਹੈਗਾ, ਬਹੁਤ ਸਾਰੇ ਝੂਲੇ ਨੇ। ਬਾਕੀ ਤੁਹਾਨੂੰ ਘੁੰਮ ਫਿਰ ਕੇ ਮੇਲਾ ਦਿਖਾਉਣੇ ਆ। ਬਾਕੀ ਤੁਸੀਂ ਊਠ ਵੀ ਸਵਾਰੀ ਕਰ ਸਕਦੇ ਹੋ, ਊਠ ਖੜੇ ਨੇ ਜੇ ਊਠਾਂ ਤੇ ਸਵਾਰੀ ਕਰਨੀ ਆ। ਇਹ ਜੀ ਹੰਟਰ ਹਾਊਸ ਤੇ ਭੂਤ ਬੰਗਲਾ ਵੀ ਕਹਿ ਸਕਦੇ ਆਪਾਂ। ਲੋਕ ਜਾਂਦੇ ਨੇ ਘੁੰਮਣ ਤੇ ਆ ਰਹੇ ਨੇ। ਬਾਕੀ ਆਪਾਂ ਵੀ ਥੋੜ੍ਹਾ ਹਨੇਰਾ ਹੋ ਜਾਣ ਦੇ ਫਿਰ ਦਿਖਾ ਦੇਖਦੇ ਆ ਤੇ ਜਿਸ ਸਥਾਨ ਤੇ ਮੇਲਾ ਭਰਦਾ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ ਚੱਲ ਕੇ। ਆਪ ਸਾਨੂੰ ਲਗਭਗ ਨਾ ਨਾ ਕਰਦੇ ਡੇਢ ਤੋਂ ਦੋ ਕਿਲੋਮੀਟਰ ਹੋ ਗਿਆ ਤੁਰ ਕੇ ਆਉਂਦਿਆਂ ਨੂੰ। ਅੱਗੇ ਦੇਖੋ ਜੀ ਕਿੱਡਾ ਝੂਲਾ, ਤੇ ਕੋਈ ਸੰਗਤ ਜੀ ਕਿੰਨੇ ਝੂਲੇ ਨੇ, ਅਣਗਿਣਤੇ ਨੇ। ਆ ਕਿਸ਼ਤੀਆਂ ਜੀਆਂ ਦਾ ਕੋਈ ਅਣਗਿਣਤੇ ਨੇ। ਲੋਕ ਪੂਰਾ ਇੰਜੋਏ ਕਰ ਰਹੇ ਨੇ। ਬਾਕੀ ਸ਼ਾਮ ਦਾ ਵਿਊ ਦਿਖਾਵਾਂਗੇ। ਤੇ ਇੰਨੇ ਝੂਲੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਮੇਲੇ ਤੇ ਹੁੰਦੇ ਹੋਣਗੇ ਪੰਜਾਬ ਬੇਸ ਤੇ। ਇਕੱਠ ਹੋਣੇ ਬਹੁਤ ਹੋਣ ਲੱਗ ਗਿਆ ਜੀ ਦੇਖੋ। ਬਾਕੀ ਤਾਂ ਸਾਰੀ ਦਿਹਾੜੀ ਇਹ ਮੇਲਾ ਭਰਦਾ ਤੇ ਚੌਦਾਂ ਤਰੀਕ ਤੱਕ ਮੇਲਾ ਭਰੂਗਾ। ਤੇ ਅੱਗੇ ਇਕੱਠ ਦੇਖੋ ਜੀ, ਆਹ ਦੇਖੋ ਜੀ ਆਲੇ ਦੁਆਲੇ ਦਾ ਵਿਊ। ਆਲੇ ਦੁਆਲਾ ਦੇਖ ਕੇ ਇਦਾਂ ਲੱਗ ਰਿਹਾ ਜਿਵੇਂ ਸਾਰਾ ਪੰਜਾਬ ਹੀ ਇੱਥੇ ਆ ਗਿਆ ਹੋਵੇ। ਦੇਖੋ ਜੀ ਕਿੱਡੀ ਦੂਰ ਤੱਕ ਇਕੱਠ ਆ। ਤੇ ਆ ਗਏ ਬਾਜ਼ਾਰ, ਜਿਨ੍ਹਾਂ ਨੂੰ ਕਹਿ ਸਕਦੇ ਆਪਾਂ ਲੇਡੀਜ਼ ਬਾਜ਼ਾਰ। ਇਹ ਵੀ ਬਹੁਤ ਬੜਾ ਬਾਜ਼ਾਰ ਹੈ। ਲਓ ਜੀ ਮੰਦਿਰ ਦੇ ਵਿੱਚ ਆ ਗਿਆ, ਢੋਲ ਨਗਾੜੇ ਵੱਜ ਰਹੇ ਨੇ ਤੇ ਬਾਕੀ ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ। ਸੰਗਤ ਬਹੁਤ ਆ ਤੇ ਆਪਾਂ ਹੋ ਕੇ ਆ ਗਏ ਨਮਸਤਕ। ਬਾਕੀ ਹੁਣ ਇੱਕ ਹੋਰ ਮੰਦਿਰ ਹੈ ਇੱਧਰ, ਤੇ ਉੱਧਰ ਚੱਲਦੇ ਆ ਤੇ ਕਰਾਉਣੇ ਆ ਦਰਸ਼ਨ। ਢੋਡੀ ਲੱਗੇ ਹੋਏ ਨੇ ਸੇਵਾ ਕਰਨ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਥੋੜਾ ਘੱਟ ਹਨੇਰਾ ਹੋਇਆ ਤੇ ਸਜਾਵਟ ਕੀਤੀ ਹੋਈ, ਤੇ ਜਿਉਂ ਜਿਉਂ ਹਨੇਰਾ ਹੋ ਰਿਹਾ ਤਿਉਂ ਤਿਉਂ ਸੰਗਤ ਵੱਧ ਰਹੀ ਹੈ ਇੱਥੇ। ਲਓ ਜੀ, ਦੇਖੋ ਜੀ ਰੌਣਕਾਂ ਮੇਲੇ ਦੀਆਂ। ਓ ਜਿੱਥੇ ਤੱਕ ਨਿਗਾਹ ਜਾ ਰਹੀ ਹੈ, ਕੈਮਰਾ ਜਾ ਰਿਹਾ, ਦੇਖੋ ਜੀ ਕਿਆ ਬਾਤ ਆ। ਰਾਤ ਦਾ ਵਿਊ ਰਾਤ ਦਾ ਹੀ ਆ। ਆਹ ਟਾਈਮ ਹੀ ਸੰਗਤ ਆਉਂਦੀ ਆ ਤੇ ਇੰਜੋਏ ਕਰਦੀ ਆ ਇੱਥੇ।
ਹੱਥ ਜਿਹੜਾ ਮਾਰੀ ਹੋ ਗਿਆ।
ਇਹ ਤੇ ਇੱਕ ਪਾਸੇ ਸਾਰੇ ਝੂਲੇ ਹੀ ਝੂਲੇ ਨੇ ਜੀ। ਆਹ ਦੇਖੋ ਜਹਾਜ਼, ਇਹ ਬੱਚਿਆਂ ਵਾਲੀ ਗੇਮ ਆ, ਬੱਚੇ ਬੈਠ ਸਕਦੇ ਨੇ। ਤੇ ਆਹ ਆ ਗਏ ਜੀ ਘੋੜੇ, ਖੜੇ ਨੇ ਵਿਚਾਰੇ, ਥੱਕ ਗਏ ਹੋਣਗੇ, ਸਵੇਰ ਦੇ ਲੱਗੇ ਹੋਏ ਨੇ। ਇੱਕ ਪਾਸੇ ਦੀ ਗੱਲ ਕਰੀਏ ਤਾਂ ਝੂਲੇ ਹੀ ਝੂਲੇ ਨੇ ਜੀ ਉਰੇ ਬੱਚਿਆਂ ਲਈ ਇੰਜੋਇਮੈਂਟ। ਆ ਛੋਟੀ ਕਿਸ਼ਤੀ ਆ ਗਈ ਬੱਚਿਆਂ ਲਈ, ਤੇ ਸਾਰਾ ਸਿਸਟਮ ਬੱਚਿਆਂ ਵਾਲਾ ਹੀ ਆ। ਆ ਰੇਲ ਗੱਡੀ ਆ ਗਈ। ਇੱਧਰ ਆ ਗਿਆ ਮਿੱਕੀ ਮਾਊਸ। ਉਹ ਜੀ ਆਪਾਂ ਵਾਪਸ ਆ ਰਹੇ ਹਾਂ ਤੇ ਕਿਸ਼ਤੀ ਚੱਲ ਪਈ ਬੱਚਿਆਂ ਵਾਲੀ। ਆਹ ਆ ਜੀ ਮੌਤ ਦਾ ਖੂਹ, ਵਿੱਚੋਂ ਆਵਾਜ਼ਾਂ ਆ ਰਹੀਆਂ ਨੇ, ਬਾਕੀ ਆਪਾਂ ਚੱਲ ਕੇ ਤੁਹਾਨੂੰ ਦਿਖਾਉਣੇ ਆ। ਮੈਂ ਪਹਿਲੀ ਵਾਰ ਇਹ ਮੇਰੀ ਜ਼ਿੰਦਗੀ ਦੇ ਵਿੱਚ ਐਕਸਪੀਰੀਅੰਸ ਕਰ ਰਿਹਾ ਇਹਨਾਂ ਦਾ, ਤੇ ਬਾਕੀ ਚੱਲ ਕੇ ਦੇਖ ਰਿਹਾ ਵੀ ਕਿਹੋ ਜਿਹਾ ਹਿਸਾਬ ਕਿਤਾਬ ਹੋਊਗਾ। ਉਹ ਜੀ ਟਿਕਟਾਂ ਆਈਆਂ ਤਾਂ ਪਹਿਲਾਂ ਹੀ ਲੈ ਲਈਆਂ, ਬਾਕੀ ਚੱਲਦੇ ਆ ਉੱਪਰ। ਬਾਕੀ ਸੌਂਗ ਪੰਜਾਬੀ ਲੱਗ ਰਹੇ ਨੇ। ਵਿੱਚ ਆ ਗਏ ਆਪਾਂ, ਤਿਆਰੀ ਕਰ ਰਹੇ ਨੇ। ਬਾਕੀ ਇਕੱਠ ਦੇਖੋ, ਬਾਕੀ ਆਲੇ ਦੁਆਲੇ ਤੋਂ ਹੋਰ ਆ ਰਹੇ ਨੇ ਅਜੇ, ਤੇ ਬਾਕੀ ਦੇਖਦੇ ਆਂ। ਉਹ ਜੀ ਚੱਲ ਪਿਆ ਮੋਟਰਸਾਈਕਲ, ਦਿਖਾਉਣਾ ਤੁਹਾਨੂੰ ਕਿਵੇਂ ਚੜਾਉਂਦੇ ਨੇ ਉੱਪਰ। ਤੇ ਬੋਲਟ ਵਾਲੇ ਬਾਈ ਨੇ ਬੋਲਟ ਵੀ ਚੱਕ ਲਿਆ। ਟਿਕਟ ਬਹੁਤ ਜ਼ਿਆਦਾ ਯਾਰ, ਜਿੰਨਾ ਇਹਨਾਂ ਦਾ ਰਿਸਕੀ ਕੰਮ ਆ, ਸਿਰਫ ਪੰਜਾਹ ਰੁਪਏ ਟਿਕਟ ਆ। ਲਓ ਜੀ ਹਰੀ ਝੰਡੀ ਦੇਤੀ। ਲਓ ਜੀ ਦੇਤੀ ਰੇਸ।
ਫੁੱਲ ਦੇਖੋ, ਹੱਥ ਛੱਡ ਕੇ ਚੱਲ ਰਿਹਾ। ਲਓ ਜੀ, ਦੋ ਚੱਲ ਪਏ ਬੁਲਟ, ਹੱਥ ਛੱਡ ਕੇ ਚਲਾ ਰਹੇ ਨੇ ਉਹ ਵੀ। ਲਓ ਜੀ, ਗੱਡੀ ਵੀ ਚੱਲ ਪਈ, ਕੰਮ ਪੂਰਾ ਸਿਰੇ ਹੋ ਗਿਆ। ਪਤੰਦਰਾਂ ਨੇ ਧੂੜ ਬੰਨ ਰੱਖੀ ਆ ਪੂਰੀ ਸਾਈਡ ਤੇ ਹੋਏ। ਭਾਈ ਬਹੁਤ ਰਿਸਕੀ ਕੰਮ ਆ ਇਹਨਾਂ ਦਾ ਵੀ। ਦੇਖੋ, ਆਪਾਂ ਤਾਂ ਸਿੱਧੇ ਰੋਡ ਤੇ ਨਹੀਂ ਚਲਾਈ ਜਾਂਦੀ ਹੈਗੀ ਬਾਈਕ ਤੇ, ਕੰਧ ਤੇ ਚਲਾ ਰਹੇ ਨੇ। ਪੂਰਾ ਨਜ਼ਾਰਾ ਬੰਨਿਆ ਪਿਆ ਇਹਨਾਂ ਨੇ। ਪੂਰਾ ਨਜ਼ਾਰਾ ਮੌਤ ਵਾਲੇ ਖੂਹ ਦੇ ਵਿੱਚ। ਲਓ ਜੀ, ਇੱਥੋਂ ਵਿਊ ਦੇਖੋ ਕਿੰਨਾ ਸੋਹਣਾ ਮੇਲੇ ਦਾ। ਚੱਲ ਪਿਆ ਲਾਈਟਾਂ। ਰਾਤ ਨੂੰ ਸੰਗਤ ਜ਼ਿਆਦਾ ਆਉਂਦੀ ਹੈ ਜੀ ਇੱਥੇ। ਚੱਲ ਕੇ ਦਿਖਾਉਣੇ ਆ ਭੂਤੀਆ ਹਾਊਸ ਵੀ ਕੀ ਕੀ ਉਹਦੇ ਵਿੱਚ ਤੇ ਕੀ ਡਰਾਵਣਾ ਹੁੰਦਾ ਵੀ ਆ ਜਾਂ ਨਹੀਂ, ਵੀ ਗੱਲਾਂ ਹੀ ਨੇ। ਆਹ ਦੇਖੋ ਜੀ ਕੀ ਜੁਗਾੜ ਆ, ਮੈਂ ਤਾਂ ਪਹਿਲੀ ਵਾਰ ਦੇਖਿਆ ਐਡਾ ਰਿਸਕੀ ਝੂਲਾ, ਤੇ ਪੁੱਠੇ ਵੀ ਹੋ ਰਹੇ ਨੇ ਲੋਕ ਵਿੱਚ ਬੈਠੇ। ਬਾਕੀ ਜੇ ਤੁਸੀਂ ਝੂਟੇ ਲਏ ਨੇ ਤਾਂ ਦੱਸਿਓ ਮੈਨੂੰ ਕਿਰਪਾ ਕਰਕੇ।
ਪੰਜਾਹ ਰੁਪਏ ਛਪਾਰ ਮੇਲੇ ਦੇ ਵਿੱਚ। ਇਹ ਹੈਗੀ ਆ ਭੂਤ ਬੰਗਲੇ ਦੀ ਟਿਕਟ ਸਿਰਫ ਪੰਜਾਹ ਰੁਪਏ। ਬਾਕੀ ਚੱਲ ਕੇ ਅੰਦਰ ਦੇਖਦੇ ਆਂ ਵੀ ਕੀ ਕੁਛ ਆ। ਇਹ ਇੱਥੇ ਦਾ ਬੇਸਟ ਪੈਸਾ ਹੈ, ਐਡੀ ਕੋਈ ਗੱਲਬਾਤ ਨਹੀਂ ਹੈਗੀ। ਸਿਰਫ ਦੋ ਮਿੰਟ ਦੇ ਵਿੱਚ ਬਾਹਰ ਆ ਗਏ ਤੇ ਕੋਈ ਡਰ ਡੁਰ ਤਾਂ ਲੱਗਿਆ ਨਹੀਂ ਹੈਗਾ। ਭੂਤ ਬੰਗਲੇ ਦੇ ਵਿੱਚ ਅਲਾਉ ਨਹੀਂ ਸੀ ਹੈਗੀ ਵੀਡੀਓ ਬਣਾਉਣੀ, ਪੈਸਾ ਵੇਸਟ ਆ, ਨਾ ਕਰਿਓ। ਪੰਜਾਹ ਰੁਪਏ ਟਿਕਟ ਉਸ ਵੀ ਮਤਲਬ ਉੱਤੇ ਦਸ ਰੁਪਏ ਦੀ ਟਿਕਟ ਵੀ ਨਹੀਂ ਹੋਣੀ ਚਾਹੀਦੀ, ਬਿਲਕੁਲ ਵੇਸਟ ਹੈ ਪੈਸਾ। ਸੋ ਕਿਰਪਾ ਕਰਕੇ ਇਹ ਹੈ ਵੀ ਭੂਤ ਬੰਗਲੇ ਬੰਗਲੇ ਜੇ ਨਾ ਦੇਖਿਓ, ਕੁਝ ਵੀ ਨਹੀਂ ਹੈਗਾ, ਨਾ ਕੋਈ ਡਰ ਲੱਗਦਾ, ਤਾਂ ਆਮ ਨਾਰਮਲ ਚੀਜ਼ਾਂ ਨੇ ਆਪਣੇ ਪੰਜਾਬੀਆਂ ਲਈ। ਤੇ ਬਾਕੀ ਇੰਜੋਏ ਕਰੋ ਜੀ ਮੇਲਾ ਘੁੰਮ ਫਿਰ ਕੇ। ਤੇ ਲਓ ਜੀ, ਇਹ ਸੀ Chhapar da mela, ਜਿਹੜਾ ਪੰਜਾਬ ਦੇ ਮੰਨੇ ਪਰਮੰਨੇ ਮੇਲਿਆਂ ਦੇ ਵਿੱਚੋਂ ਮੰਨਿਆ ਜਾਂਦਾ। ਤੇ ਜੇ ਭੀੜ ਦੀ ਗੱਲ ਕਰੀਏ, ਭੀੜ ਲਗਭਗ ਨਾ ਨਾ ਕਰਦੇ ਜੇ ਜ਼ਿਆਦੇ ਨਹੀਂ ਤਾਂ ਦੋ ਤਿੰਨ ਲੱਖ ਬੰਦਾ ਇਸ ਟਾਈਮ ਇੱਥੇ ਮੌਜੂਦ ਹੋਊਗਾ। ਇੱਕ ਕਿਰਪਾ ਕਰਕੇ ਇੱਕ ਜ਼ਰੂਰ ਧਿਆਨ ਦਿਓ, ਇੱਥੋਂ ਪਤਾ ਲੱਗਿਆ ਕਿ ਰਾਤ ਨੂੰ ਨੌ ਦਸ ਵਜੇ ਤੋਂ ਬਾਅਦ ਮੇਲਾ ਖਤਮ ਕਰ ਦਿੰਦੇ ਨੇ, ਪੁਲਿਸ ਵਾਲੇ ਅੰਦਰ ਨਹੀਂ ਆਉਣ ਦਿੰਦੇ ਹੈਗੇ, ਕਿਉਂਕਿ ਹਰ ਰੋਜ਼ ਇੱਥੇ ਲੜਾਈਆਂ ਹੁੰਦੀਆਂ ਨੇ, ਇਕੱਠ ਜ਼ਿਆਦਾ ਹੁੰਦਾ, ਤਾਂ ਓਬਵੀਅਸਲੀ ਦੀ ਗੱਲ ਆ ਵੀ ਲੜਾਈਆਂ ਹੋਣਗੀਆਂ ਹੀ ਹੋਣਗੀਆਂ। ਸੋ ਗੱਲ ਇਹ ਹੈ ਜੀ, ਆਪਣਾ ਦਿਨੇ ਆਓ ਜਾਂ ਇਹੋ ਜਿਹੇ ਹਿਸਾਬ ਨਾਲ ਆਓ ਵੀ ਨੌ ਵਜੇ ਵਾਪਸ ਚਲੇ ਜਾਵੋ। ਸੋ ਇਹ ਸੀ ਬੇਨਤੀ। ਚੌਦਾਂ ਤਰੀਕ ਤੱਕ ਮੇਲਾ ਭਰ ਰਿਹਾ ਤੇ ਅੱਜ ਹੈਗੀ ਹੈ ਡੇਟ ਦਸ ਤਰੀਕ, ਜਿਹਨੇ ਵੀ ਆਉਣਾ ਆ ਸਕਦਾ ਚੌਦਾਂ ਤਰੀਕ ਤੱਕ। ਬਾਕੀ ਜਿਹੜੀਆਂ ਚੀਜ਼ਾਂ ਇੱਥੇ ਨੇ ਉਹ ਕਿਸੇ ਹੋਰ ਆਪਣੇ ਮੇਲੇ ਦੇ ਵਿੱਚ ਬਹੁਤ ਘੱਟ ਹੁੰਦੀਆਂ ਨੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।